ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਥਾਣਾ ਕੰਬੋਹ ਵੱਲੋਂ ਇੱਕ ਨੌਜਵਾਨ ਦੇ ਕਤਲ ਦੇ ਮਾਮਲੇ ਵਿੱਚ ਪੰਜ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਥਾਣਾ ਕੰਬੋਹ ਦੇ ਇੰਚਾਰਜ ਨੇ ਦੱਸਿਆ ਕਿ ਸਤਾਈ ਮਾਰਚ ਨੂੰ ਮ੍ਰਿਤਕ ਨੌਜਵਾਨ ਦੇ ਪਰਿਵਾਰ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਉਹਨਾਂ ਦਾ ਬੇਟਾ ਅੰਕਿਤ ਬਾਵਾ ਘਰੋਂ ਗਿਆ ਸੀ, ਪਰ ਘਰ ਵਾਪਸ ਨਹੀਂ ਮੁੜਿਆ ਅਤੇ ਅਗਲੇ ਦਿਨ ਓਠੀਆਂ ਦੀ ਨਹਿਰ ਵਿਖੇ ਅੰਕਿਤ ਦੀ ਲਾਸ਼ ਬਰਾਮਦ ਹੋਈ। ਮਾਮਲੇ ਦੀ ਤਫਤੀਸ਼ ਕਰਦਿਆਂ ਪੁਲਿਸ ਵੱਲੋਂ ਅੰਕਿਤ ਦੇ ਦੋਸਤਾਂ ਤੋਂ ਕੀਤੀ ਗਈ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਅੰਕਿਤ ਆਪਣੇ ਦੋਸਤਾਂ ਨਾਲ ਖਾਣ ਪੀਣ ਲਈ ਗਿਆ ਸੀ ਅਤੇ ਖਾਣ ਪੀਣ ਦੇ ਪੈਸਿਆਂ ਨੂੰ ਲੈ ਕੇ ਅੰਕਿਤ ਦੀ ਆਪਣੇ ਦੋਸਤਾਂ ਨਾਲ ਬਹਿਸ ਹੋ ਗਈ ਅਤੇ ਝਗੜਾ ਵਧਣ ਕਰਕੇ ਉਸ ਦੇ ਦੋਸਤਾਂ ਨੇ ਅੰਕਿਤ ਦਾ ਕਤਲ ਕਰ ਦਿੱਤਾ ਅਤੇ ਲਾਸ਼ ਨੂੰ ਓਠੀਆਂ ਦੀ ਨਹਿਰ ਕੋਲ ਸੁੱਟ ਦਿੱਤਾ। ਉਹਨਾਂ ਦੱਸਿਆ ਕਿ ਇਸ ਕਤਲ ਮਾਮਲੇ ਵਿੱਚ ਸ਼ਾਮਿਲ ਅੰਕਿਤ ਦੇ ਪੰਜ ਦੋਸਤਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਇਹਨਾਂ ਦਾ ਰਿਮਾਂਡ ਹਾਸਲ ਕਰ ਅੱਗੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਮ੍ਰਿਤਕ ਅੰਕਿਤ ਬਾਵਾ ਪਿੰਡ ਫਤਿਹਗੜ੍ਹ ਸ਼ੁਕਰਚੱਕ ਦਾ ਰਹਿਣ ਵਾਲਾ ਸੀ ਅਤੇ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ।
ਜਦੋਂ ਅਸੀਂ ਉਹ ਗਸ਼ਤ ਕਰਦੇ ਹੋਠੀਆਂ ਦੇ ਲਾਗੇ ਗਏ, ਉੱਥੇ ਸਾਨੂੰ ਇੱਕ ਬੀਬੀ ਤੇ ਇੱਕ ਬਜ਼ੁਰਗ ਆਦਮੀ ਮਿਲਿਆ, ਜਿਨ੍ਹਾਂ ਸਾਨੂੰ ਦੱਸਿਆ ਕਿ ਸਾਡਾ ਬੇਟਾ ਸਤਾਈ ਤਰੀਕ ਨੂੰ ਘਰੋਂ ਗਿਆ ਸੀ ਤਾਂ ਆਇਆ ਨਹੀਂ। ਜਿਹਦੀ ਦੇਖਭਾਲ ਕਰਦੇ ਰਹੇ ਸੀਗੇ। ਦੇਖਭਾਲ ਕਰਦੇ ਉਹਨਾਂ ਨੂੰ ਨਾ ਲੱਭਣ ਤੇ ਆਂਦੇ ਵੀ ਦੇਖਭਾਲ ਕਰਦੇ ਹੋਠੀਆਂ ਅਮ, ਪਿੰਡ ਹੋਠੀਆਂ ਦੇ ਲਾਗੇ ਨਹਿਰ ਦੀ ਪਟੜੀ ਉੱਥੇ ਕਾਫੀ ਲੋਕ ਇਕੱਠੇ ਹੋਏ ਸੀਗੇ। ਅਸੀਂ ਵੀ ਉੱਥੇ ਜਾ ਕੇ ਦੇਖਿਆ ਤੇ ਮੇਰਾ ਬੇਟਾ ਜਿਹੜਾ ਘਰੋਂ ਗਿਆ ਸੀ, ਉਹਦੀ ਲਾਸ਼ ਪਈ ਸੀਗੀ। ਲਾਸ਼ ਪਈ ਤੋਂ ਆਂਦੇ ਸੀ ਆਪਣੇ ਇੱਕ ਰਿਸ਼ਤੇਦਾਰ ਨੂੰ ਖਿਲਾਰ ਕੇ ਤੁਹਾਡੇ ਕੋਲ ਆਉਂਦੇ ਪਰਚਾ ਦਰਜ ਕਰਾਉਣ ਵਾਸਤੇ। ਉਹਨਾਂ ਦਾ ਪਰਚਾ ਦਰਜ ਕਰਕੇ ਤਫਤੀਸ਼ ਕੀਤੀ। ਦੌਰਾਨੇ ਤਫਤੀਸ਼ ਜਿਹੜੇ ਉਹਨਾਂ ਸਾਨੂੰ ਇੱਕ ਬੱਚੇ ਦਾ ਨਾਮ ਦੱਸਿਆ ਸੀਗਾ ਨੌਜਵਾਨ ਦਾ, ਉਹਨੂੰ ਵੀ ਕਾਬੂ ਕੀਤਾ। ਫਿਰ ਉਹਨਾਂ ਸਾਨੂੰ ਇੱਕ ਬਿਆਨ ਲਿਖਿਆ ਜੀ, ਇਹਦੇ ਨਾਲ ਹੋਰ ਵੀ ਚਾਰ ਪੰਜ ਮੁੰਡੇ ਹੈਗੇ ਆ, ਜਿਨ੍ਹਾਂ ਨੇ ਸਾਨੂੰ ਚੌਂ ਪੰਜਾਂ ਮੁੰਡਿਆਂ ਦੇ ਨਾਮ ਦੱਸੇ। ਅਸੀਂ ਪੁਲਿਸ ਪਾਰਟੀ ਵੱਖ ਵੱਖ ਥਾਵਾਂ 'ਤੇ ਭੇਜ ਕੇ ਕੱਲ੍ਹ ਹੀ ਗ੍ਰਿਫਤਾਰ ਰਾਤ ਰਾਤ ਹੀ ਕਰ ਲਏ ਸੀ। ਮਾਮਲਾ ਇਹ ਕਿਤੇ ਆਪਸ ਵਿੱਚ ਇਕੱਠੇ ਕੋਈ ਦਾਰੂ ਦੂਰੂ ਪੀ ਰਹੇ ਸੀਗੇ। ਦਾਰੂ ਪੀਂਦੇ ਇਹਨਾਂ ਦੇ ਕੋਈ ਵੰਡ ਵੰਡਾਈ ਪੈ ਉਹ ਵੱਧ ਘੱਟ ਖਰਚੇ ਤੋਂ ਤੂੰ ਤੂੰ ਮੈਂ ਹੋ ਗਈ। ਇਹਨਾਂ ਉਹਦੇ ਮੂੰਹ ਤੇ ਪੰਚ ਪੁੰਚ ਮਾਰ ਕੇ, ਭੂਰੇ ਹਾਰੇ ਮਾਰ ਕੇ ਉਹਨੂੰ ਜਿਹੜਾ ਮਾਰ ਦਿੱਤਾ। ਜਿੱਥੇ ਮਾਰਿਆ ਉੱਥੋਂ ਥੋੜ੍ਹੀ ਲਾਸ਼ ਚੁੱਕ ਕੇ ਗਾਂਹ ਪਿੰਡ ਤੋਂ ਅੱਗੇ ਕਰਕੇ ਨਹਿਰ ਦੀ ਪਟੜੀ ਸੁੱਟ ਗਏ, ਜਿੱਥੋਂ ਹੀ ਲਾਸ਼ ਬਰਾਮਦ ਕਰਕੇ ਤੇ ਅੱਜ ਹੀ ਪੋਸਟਮਾਰਟਮ ਕਰਵਾ ਕੇ ਹਵਾਲੇ ਵਾਰਸਾ ਕਰਤੀ ਆ ਤੇ ਦੋਸ਼ੀ ਜਿਹੜੇ ਆ ਰਾਤ ਹੀ ਗ੍ਰਿਫਤਾਰ ਕਰ ਲਏ ਸੀ, ਪੰਜ ਦੋਸ਼ੀ। ਉਹ ਨੌਜਵਾਨ ਦਾ ਅੰਕਿਤ ਬਾਵਾ ਨੂੰ ਸੀਗਾ ਨਾਮ, ਜਿਹਦੀ ਉਮਰ ਕੋਈ ਬਾਈ ਬਾਈ ਕੁ ਸਾਲ ਦਰਮਿਆਨ ਸੀ। ਇਹ ਰਹਿਣ ਵਾਲਾ ਸੀਗਾ ਫਤਿਹਗੜ੍ਹ ਸੁਬਰਚੱਕ, ਅਨਮੈਰਿਡ ਸੀ, ਗਰੀਬ ਘਰ ਦਾ ਬੱਚਾ ਸੀਗਾ।
ਕਿਹੜੀ ਤਰ੍ਹਾਂ ਦਾ ਮਾਮਲਾ ਦਰਜ ਕੀਤਾ ਗਿਆ?
ਇਹ ਤਿੰਨ ਸੌ ਦੋ ਆ ਤੇ ਇੱਕ ਸੌ ਉਣੰਜਾ ਆਈ ਪੀ ਸੀ। ਨਹੀਂ, ਸਾਰੇ ਗ੍ਰਿਫਤਾਰ ਹੋ ਗਏ ਜੀ। ਪੰਜ ਸੀਗੇ, ਪੰਜ ਦੇ ਪੰਜ ਗ੍ਰਿਫਤਾਰ ਕਰ ਲਏ। ਪਹਿਲੇ ਮਾਮਲਾ ਕੋਈ ਨਹੀਂ ਦਰਜ, ਸਿਰਫ ਉਹ ਝਗੜੇ ਕਾਰਨ ਹੀ ਕਤਲ ਕਰਤਾ ਇਹਨਾਂ ਨੇ।